ਮੁੰਡਾ ਦੋ ਸੌ ਡੰਡ ਬੈਠਕ ਕਿਉਂ ਲਾ ਰਿਹਾ? ਜਦੋਂ ਮੈਂ ਇਹਦਾ ਰੀਜਨ ਪੁੱਛਿਆ ਨਾ, ਉਹ ਰੀਜਨ ਜਦੋਂ ਪੁੱਛ- ਪਤਾ ਲੱਗਿਆ ਮੈਨੂੰ ਵੀ ਦੋ ਸੌ ਡੰਡ ਬੈਠਕਾਂ ਕਿਉਂ ਲਾ ਰਿਹਾ, ਤਾਂ ਮੇਰੀਆਂ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਅੱਖਾਂ ਦੇ ਵਿੱਚ ਵੀ ਹੰਝੂ ਆ ਜਾਣਗੇ, ਕਿਉਂਕਿ ਇਹ ਭਰਾ ਦੀ ਇੱਕ ਅਠਾਰਾਂ ਸਾਲ ਦੀ ਗੁੜੀਆ ਵਾ ਔਰ ਅਠਾਰਾਂ ਸਾਲ ਦੀ ਗੁੜੀਆ ਨੂੰ ਜਿਹੜਾ ਬਚਪਨ ਤੋਂ ਹੀ ਬਲੱਡ ਕੈਂਸਰ ਜਿਹੜਾ ਹੋ ਗਿਆ।
ਬਲੱਡ ਲੱਗਦਾ।
ਬਸ ਕਰਾ ਦਿੰਦੀ ਹੈ, ਤੁਸੀਂ ਅਠਾਰਾਂ ਸਾਲ ਤੱਕ ਵੱਡੀ ਤਪੱਸਿਆ ਕਰਦੇ ਆ ਰਹੇ ਹੋ ਔਰ ਜਿਹੜਾ ਖੂਨ ਜਿਹੜਾ ਬਲੱਡ, ਜਿਹੜੀ ਇੱਕ ਬੱਚੀ ਗੁੜੀਆ ਵਾ, ਜਿਹੜੀ ਅਠਾਰਾਂ ਸਾਲ ਦੀ ਜਿਹੜੀ ਉਮਰ ਆ ਉਹਦੀ, ਗਾਂਹ ਅਠਾਰਾਂ ਵਿਆਹੁਣ ਦੀ ਵੀ ਉਮਰ ਹੋ ਗਈ ਆ, ਤੇ ਕਿੱਡਾ ਦਿਲ ਤੇ ਪੱਥਰ ਰੱਖ ਕੇ ਤੁਸੀਂ ਇਲਾਜ ਕਰਵਾ ਰਹੇ ਹੋ।
ਹਾਂਜੀ
ਤੇ ਔਰ ਮੈਂ ਫਿਰ
ਤੇ ਅਠਾਰਾਂ ਸਾਲ ਹੋ ਗਏ ਨੇ ਲਗਾਤਾਰ ਬਲੱਡ ਲੱਗਦੇ ਨੂੰ, ਤੇ ਬੌਣ ਵੱਡਾ ਇਹ ਦੁੱਖ ਹੈ ਵੀ ਆਪਾਂ ਉਹ ਗੁੜੀਆ ਨੂੰ ਵਿਆਹੁਣਾ ਆਪਾਂ ਅੱਗੇ, ਜੇਕਰ ਉਹ ਠੀਕ ਹੋਊਗੀ ਫਿਰ ਆਪਾਂ ਉਹਦਾ ਵਿਆਹ ਕਰਾਂਗੇ।
ਮਤਲਬ ਰੁਤਬਾ ਰੱਖਣ ਵਾਲਾ ਇੱਕ ਵੱਡਾ ਜਿਗਰ ਤੇ ਐਡਾ ਪੱਥਰ ਰੱਖਿਆ ਹੋਇਆ ਤੁਸੀਂ, ਪਰ ਫਿਰ ਵੀ ਤੁਹਾਡੇ ਚਿਹਰੇ ਤੇ ਹਾਸਾ ਬਰਕਰਾਰ ਆ, ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਤੁਹਾਡਾ ਹੈਗਾ।
ਤੇ ਲਗਭਗ ਪੱਚੀ ਸਾਲ ਹੋ ਗਏ ਡੰਡ ਮਾਰਦੇ ਨੂੰ।
ਹੂੰ ਚੱਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਮੇਰੇ ਚੈਨਲ ਦੇ ਉੱਪਰ ਹਮੇਸ਼ਾ ਹੀ ਮੈਂ ਉਹ ਸਪੋਰਟੇਬਲ, ਆਪਾਂ ਹਰ ਕੋਈ ਹਰ ਬੰਦੇ ਦੀ ਸਪੋਰਟ ਕਰਨ ਵਾਸਤੇ ਕੋਈ ਨਾ ਕੋਈ video ਪਾਈ ਦੀ ਹੈ, ਕਿਉਂਕਿ ਆਪਣੀ ਜਿਹੜੀ ਚੈਨਲ ਦਾ ਮੇਨ ਮਕਸਦ ਹੈ, ਮੇਨ ਮੋਟਿਵ ਆ ਜਿਹੜਾ, ਆਪਾਂ ਹਮੇਸ਼ਾ ਹੀ ਨਵੇਂ ਪਲੇਅਰ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰੀਦੀ ਆ, ਜਾਂ ਕੋਈ ਲੋੜਵੰਦ ਸਤਿਕਾਰਯੋਗ ਵੀਰ ਜਿਹਨੂੰ ਦੁਨੀਆ ਦੇ ਵਿੱਚ ਐਨ ਕਰੇ ਬਹੁਤ ਜ਼ਿਆਦਾ ਆਪਾਂ ਨੂੰ ਸਹਾਰੇ ਦੀ ਲੋੜ ਹੁੰਦੀ ਆ, ਉਹੋ ਜਿਹੇ ਆਪਾਂ ਬੰਦਿਆਂ ਇਨਸਾਨਾਂ ਨੂੰ ਆਪਾਂ ਤੁਹਾਨੂੰ ਇਸ ਚੈਨਲ ਦੇ ਰਾਹੀਂ ਆਪਾਂ ਮਿਲਾਉਂਦੇ ਆ। ਮੇਰੇ ਨਾਲ ਮੇਰਾ ਸਾਥੀ ਵੀਰ ਬੈਠਾ ਵਾ, ਕਾਕਾ ਝੋਰੜਾ ਵਾਲਾ ਭਰਾ ਸਾਡਾ।
ਝੋੜ। ਹਾਂਜੀ ਹਾਂਜੀ, ਝੋੜ
ਉਹ ਕਹਿੰਦਾ ਮੈਂ ਨਾ ਇਹ ਮੁੰਡੇ ਨੂੰ ਕਈ ਟੂਰਨਾਮੈਂਟ ਮਿਲ ਚੁੱਕਿਆ, ਕਈ ਟੂਰਨਾਮੈਂਟ ਮੈਂ ਦੇਖ ਚੁੱਕਿਆ, ਇਹ ਮੁੰਡਾ ਡੰਡ ਬੈਠਕਾਂ ਲਾਉਂਦਾ, ਦੋ ਸੌ ਦੇ ਕਰੀਬ ਜਿਹੜੇ ਡੰਡ ਬੈਠਕਾਂ ਲਾਉਂਦਾ ਹੁੰਦਾ ਆਪਣੇ ਟੂਰਨਾਮੈਂਟ ਦੇ ਉੱਪਰ ਆ ਕੇ।
ਇੱਕ ਬਾਂਹ
ਕਿਉਂਕਿ ਦੋ ਸੌ ਡੰਡ ਬੈਠਕਾਂ, ਮੈਂ ਇਹ ਨਹੀਂ ਕਹਿੰਦਾ ਕਿ ਮੁੰਡਾ ਦੋ ਸੌ ਡੰਡ ਬੈਠਕ ਕਿਉਂ ਲਾ ਰਿਹਾ। ਜਦੋਂ ਮੈਂ ਇਹਦਾ ਰੀਜਨ ਪੁੱਛਿਆ ਨਾ, ਉਹ ਰੀਜਨ ਜਦੋਂ ਪੁੱਛ- ਪਤਾ ਲੱਗਿਆ ਮੈਨੂੰ ਵੀ ਦੋ ਸੌ ਡੰਡ ਬੈਠਕਾਂ ਕਿਉਂ ਲਾ ਰਿਹਾ, ਤਾਂ ਉਹ ਮੇਰੀਆਂ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਮੇਰੇ ਕੋਲੋਂ ਰਿਹਾ ਨਹੀਂ ਗਿਆ ਤੇ ਮੈਂ ਸੋਚਿਆ ਯਾਰ ਵੀ ਜ਼ਰੂਰ ਇਹ ਭਰਾ ਦੀ ਇੱਕ ਜਿਹੜੀ video ਬਣਾ ਕੇ ਸੋਸ਼ਲ ਮੀਡੀਆ ਰਾਹੀਂ ਆਪਾਂ ਤੁਹਾਡੇ ਤੱਕ ਪਹੁੰਚਾਈ ਜਾਈਏ, ਕਿਉਂਕਿ ਇੱਕ ਸੋਸ਼ਲ ਮੀਡੀਆ ਅੱਜ ਦੇ ਟਾਈਮ ਵਿੱਚ ਇੱਕ ਇੱਦਾਂ ਦੀ ਪਾਵਰ ਬਣਦੀ ਜਾ ਰਹੀ ਆ ਕਿ ਜਿੱਥੇ ਐਨ ਮਤਲਬ ਬਹੁਤ ਛੋਟੀ ਛੋਟੀ ਗੱਲ ਲੋਕਾਂ ਤੱਕ, ਜਨਤਾ ਤੱਕ ਪਹੁੰਚਾਈ ਜਾਂਦੀ ਆ। ਇਹ ਭਰਾ ਦੀ ਮੈਂ ਗੱਲ ਕਰਾਂ, ਇਹ ਭਰਾ ਕਾਕਾ ਝੋੜਾ ਵਾਲੇ ਵੀ ਇਹਦੀ ਇੱਕ ਜੇ ਤੁਹਾਨੂੰ ਮੈਂ ਦਾਸਤਾਂ ਦੱਸਾਂ ਨਾ, ਤੁਹਾਡੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਣਗੇ, ਕਿਉਂਕਿ ਇਹ ਭਰਾ ਦੀ ਇੱਕ ਅਠਾਰਾਂ ਸਾਲ ਦੀ ਗੁੜੀਆ ਵਾ ਔਰ ਅਠਾਰਾਂ ਸਾਲ ਦੀ ਗੁੜੀਆ ਨੂੰ ਜਿਹੜਾ ਬਚਪਨ ਤੋਂ ਹੀ ਬਲੱਡ ਕੈਂਸਰ ਜਿਹੜਾ ਹੋ ਗਿਆ।
ਬਲੱਡ ਲੱਗਦਾ।
ਔਰ ਮੇਰੇ ਖਿਆਲ 'ਚ ਲੈ ਵੀ ਕਾਕੇ ਬਈ ਕਿੰਨੇ ਟਾਈਮ ਬਾਅਦ ਜਿਹੜਾ ਖੂਨ ਜਿਹੜਾ ਚੜਾਇਆ ਜਾਂਦਾ ਉਹ ਕੁੜੀਆਂ ਨੂੰ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਵੀਰੂ ਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਬਚਪਨ ਤੋਂ ਜੀ ਇੱਕ ਮਹੀਨੇ ਦੀ ਸੀ ਜਦੋਂ ਦਾ ਬਲੱਡ ਲੱਗਣ ਲੱਗਿਆ, ਅਠਾਰਾਂ ਸਾਲ ਹੋ ਗਏ ਆ ਲਗਾਤਾਰ ਬਲੱਡ ਲੱਗਦੇ। ਫਰੀਦਕੋਟ ਮੈਡੀਕਲ ਦੇ ਵਿੱਚ ਉਹ ਬੱਚੀ ਦਾ ਇਲਾਜ ਚੱਲਦਾ ਤੇ ਲਗਭਗ ਬੋਨ ਮੈਰੋ ਹੋ ਗਈ ਸੱਤਰ ਅੱਸੀ ਲੱਖ ਰੁਪਏ ਦੇ ਵਿੱਚ ਜਿਹੜੀ ਉਹ ਬੋਨ ਮੈਰੋ ਹੋ ਗਈ।
ਕਾਕੇ ਬਾਜੀ, ਯਾਰ ਐਡਾ ਵੱਡਾ ਜਿਗਰਾ, ਐਡਾ ਵੱਡਾ ਹੌਸਲਾ ਕਿਵੇਂ ਕੱਢਦੇ ਹੋ? ਕਿਉਂਕਿ ਬਿਮਾਰੀ ਤਾਂ ਮਤਲਬ ਇੱਕ ਦਿਨ ਆ ਜੇ, ਦੋ ਦਿਨ ਆ ਜੇ, ਹਫਤਾ ਮਤਲਬ ਬੰਦੇ ਦੀ ਬੱਸ ਕਰਾ ਦਿੰਦੀ ਹੈ। ਤੁਸੀਂ ਤਾਂ ਅਠਾਰਾਂ ਸਾਲ ਤੱਕ ਵੱਡੀ ਤਪੱਸਿਆ ਕਰਦੇ ਆ ਰਹੇ ਹੋ।
ਹਾਂਜੀ।
ਔਰ ਜਿਹੜਾ ਖੂਨ, ਜਿਹੜਾ ਬਲੱਡ ਚੜ੍ਹਦਾ ਵਾ, ਉਹ ਕਿੰਨਾ ਲੱਗਦਾ ਹਫਤੇ ਬਾਅਦ ਰੁਪਈਆ?
ਛੇ ਯੂਨਿਟਾਂ ਲੱਗਦੀਆਂ ਮਹੀਨੇ ਦੇ ਵਿੱਚ, ਛੇ ਯੂਨਿਟਾਂ।
ਅੱਛਾ।
ਬਾਬੇ ਫਰੀਦਕੋਟ ਮੈਡੀਕਲ ਦੇ ਵਿੱਚ ਤੋਂ ਵਧੀਆ ਸਹਾਇਤਾ ਮਿਲ ਜਾਂਦੀ ਮੈਨੂੰ।
ਹੂੰ
ਕਈ ਵਾਰ ਪ੍ਰਾਈਵੇਟ ਮੈਂ ਜਿਹੜਾ ਸਤਾਰਾਂ ਸਾਲ ਜਿਹੜਾ ਉਹ ਪ੍ਰਾਈਵੇਟ ਇਲਾਜ ਕਰਵਾਇਆ, ਵੀ ਤਿੰਨ ਹਜ਼ਾਰ ਰੁਪਈਆ, ਚਾਰ ਹਜ਼ਾਰ ਰੁਪਈਆ ਜਿਹੜਾ ਉਹ ਲੱਗ ਜਾਂਦਾ ਰਿਹਾ, ਵੀ ਸੱਤ ਅੱਠ ਦਿਨਾਂ ਬਾਅਦ ਲੱਗ ਜਾਂਦਾ।
ਹੂੰ ਜਿਹੜੀ ਇੱਕ ਬੱਚੀ ਗੁੜੀਆ ਵਾ, ਜਿਹੜੀ ਅਠਾਰਾਂ ਸਾਲ ਦੀ ਜਿਹੜੀ ਉਮਰ ਆ ਉਹਦੀ, ਗਾਂਹ ਅਠਾਰਾਂ ਵਿਆਹੁਣ ਦੀ ਵੀ ਉਮਰ ਹੋ ਗਈ ਆ, ਤੇ ਕਿੱਡਾ ਦਿਲ ਤੇ ਪੱਥਰ ਰੱਖ ਕੇ ਤੁਸੀਂ ਇਲਾਜ ਕਰਵਾ ਰਹੇ ਹੋ।
ਹਾਂਜੀ ਹਾਂਜੀ
ਤੇ ਔਰ ਮੈਂ ਫਿਰ ਵੀ ਦੇਖਦਾ, ਮੈਂ ਤੁਹਾਡੇ ਮਤਲਬ ਚਿਹਰੇ ਤੇ ਹਾਲੇ ਵੀ ਮਤਲਬ ਪ੍ਰਮਾਤਮਾ ਦਾ ਸ਼ੁਕਰਾਨਾ, ਉਹ ਤੁਹਾਡੇ ਚਿਹਰੇ ਉੱਪਰ ਹਾਲੇ ਵੀ ਜਿਹੜਾ ਹਾਸਾ ਬਰਕਰਾਰ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਗਿਲਾ ਸ਼ਿਕਵਾ ਨਹੀਂ ਕਦੇ ਪਰਮਾਤਮਾ ਨਾਲ ਕੀਤਾ ਕਦੇ ਬੈਠ ਕੇ ਵੀ ਇਹ ਮੇਰੇ ਨਾਲ ਤੂੰ ਕੀ ਕੀਤਾ ਰੱਬਾ?
ਹਾਂ, ਸਭ ਤੋਂ ਪਹਿਲਾਂ ਮੈਨੂੰ ਦੁੱਖ ਇਹ ਹੈ ਵੀ ਲੋਕ ਜਿਹੜਾ ਧੀਆਂ ਨੂੰ ਜਿਹੜਾ ਕੁੱਖਾਂ ਵਿੱਚ ਕਤਲ ਕਰਵਾਇਆ ਜਾ ਰਿਹਾ।
ਹੂੰ
ਮੈਂ ਜਿਹੜੀ ਸਭ ਤੋਂ ਵੱਡੀ ਜਿਹੜੇ ਤਪੱਸਿਆ ਉਹਦੀ ਧੀ ਲਈ ਕਰ ਰਿਹਾ, ਅਤੇ ਅਠਾਰਾਂ ਸਾਲ ਹੋ ਗਏ ਨੇ ਲਗਾਤਾਰ ਬਲੱਡ ਲੱਗਦੇ ਨੂੰ, ਅਤੇ ਬੋਨ ਮੈਰੋ ਹੋ ਗਈ ਉਹਦੀ ਜਾਂ ਦਿੱਲੀ ਜਾਂ ਅਹਿਮਦਾਬਾਦ, ਜਦੋਂ ਬੋਨ ਮੈਰੋ ਓਪਨ ਮਿਲ ਗਈ ਅਤੇ ਮੰਨ ਲਓ ਤੀਹ ਚਾਲੀ ਲੱਖ ਰੁਪਈਆ ਉਹਦਾ ਖਰਚਾ ਹੈਗਾ ਜੀ ਆਪਰੇਸ਼ਨ 'ਤੇ।
ਹੂੰ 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 ਓਕੇ ਓਕੇ ਜਦੋਂ ਇਹਨਾਂ ਗਰਾਊਂਡਾਂ ਦੇ ਵਿੱਚ ਆਉਂਦੇ ਹੋ ਔਰ ਡੰਡ ਬੈਠਕਾਂ ਮਾਰਦੇ ਹੋ, ਔਰ ਡੰਡ ਬੈਠਕਾਂ ਜਦੋਂ ਮਾਰਦੇ ਹੋ, ਤੁਹਾਡਾ ਚਿਹਰਾ ਬੱਚੀ ਦਾ ਤੁਹਾਡੇ ਸਾਹਮਣੇ ਹੁੰਦਾ ਉਸ ਵਕਤ ਵੀ ਮੈਂ ਉਹਦੇ ਲਈ ਮਿਹਨਤ ਕਰਦਾ ਪਿਆ ਵਾਂ?
ਹਾਂਜੀ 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 ਹਾਂਜੀ
ਕਿਉਂਕਿ ਰੋਟੀ ਲਈ ਤਾਂ ਬੰਦਾ ਚਲੋ ਹਰ ਕੁਛ ਨਾ ਕੁਛ ਕਰ ਹੀ ਲੈਂਦਾ, ਪਰ ਇੱਕ ਕਰਤੱਵ ਕਰਨ ਵਾਲੇ ਆਉਂਦੇ ਆ ਗਰਾਊਂਡਾਂ ਵਿੱਚ, ਬਹੁਤ ਬੰਦੇ ਆਉਂਦੇ ਆ ਤੇ ਆਪਣੇ ਰੋਟੀ ਪਾਣੀ ਕਮਾਉਣ ਵਾਸਤੇ ਹੀ ਆਉਂਦੇ ਆ, ਪਰ ਤੁਸੀਂ ਇੱਕ ਪਹਿਲੇ ਇਨਸਾਨ ਇੱਦਾਂ ਦੇ ਬਣੇ ਹੋ ਜਿਹੜੇ ਰੋਟੀ ਪਾਣੀ ਦਾ ਕਮਾਉਣਾ ਹੀ ਕਮਾਉਣਾ, ਇੱਕ ਬੱਚੀ ਦੀ ਜ਼ਿੰਦਗੀ ਬਚਾਉਣ ਲਈ ਤੁਸੀਂ ਡੰਡ ਬੈਠਕਾਂ ਜਿਹੜੀ ਗਰਾਊਂਡ ਦੇ ਵਿੱਚ ਮਾਰਦੇ ਪਏ ਆ।
ਹਾਂਜੀ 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 ਹਾਂਜੀ। ਮੈਨੂੰ ਸਭ ਤੋਂ ਵੱਡਾ ਇਹ ਦੁੱਖ ਹੈ ਵੀ ਆਪਾਂ ਗੁੜੀਆ ਨੂੰ ਵਿਆਹੁਣਾ ਆਪਾਂ ਅੱਗੇ, ਜੇਕਰ ਉਹ ਠੀਕ ਹੋਊਗੀ ਫਿਰ ਆਪਾਂ ਉਹਦਾ ਵਿਆਹ ਕਰਾਂਗੇ।
ਹੂੰ ਹੂੰ ਓਕੇ।
ਪਰ ਮੈਂ ਉਹ ਗੁੜੀਆ ਲਈ ਇੱਕ ਵੱਡੀ ਤਪੱਸਿਆ ਕਰ ਰਿਹਾ, ਅਤੇ ਇੱਕ ਮੈਨੂੰ ਸਾਰਿਆਂ ਦੀ ਦੁਆਵਾਂ ਕਮੈਂਟਰ ਵੀਰਾਂ ਦੀਆਂ, ਜਿਹੜੇ ਟੂਰਨਾਮੈਂਟ ਵੀਰ ਕਮੇਟੀਆਂ ਕਰਾਉਂਦੇ ਨੇ, ਦਰਸ਼ਕ ਵੀਰਾਂ ਦਾ ਵੀ ਬਹੁਤ ਬਹੁਤ ਜਿਹੜਾ ਸਹਿਯੋਗ ਮਿਲਦਾ ਮੈਨੂੰ।
ਤੁਸੀਂ ਗਰਾਊਂਡਾਂ ਵਿੱਚ, ਕ੍ਰਿਕਟ ਦੇ ਗਰਾਊਂਡਾਂ ਵਿੱਚ ਹੀ ਤੁਸੀਂ ਮਤਲਬ ਇਹ ਤੁਸੀਂ ਡੰਡ ਬੈਠਕਾਂ ਮਾਰ ਕੇ ਚਾਰ ਪੈਸੇ ਕਮਾ ਕੇ, ਚਲੋ ਨਾ ਇੱਕ ਤਾਂ ਘਰ ਦਾ ਖਰਚਾ ਵੀ ਚਲਾਉਂਦੇ ਤੇ ਬੱਚੀ ਦਾ ਇਲਾਜ। ਯਾਰ ਮੈਂ ਮਤਲਬ ਗੱਲ ਕਹਾਂ ਤਾਂ ਕਾਕੇ ਬਾਈ ਪ੍ਰਾਊਡ ਆਫ you ਆ ਤੁਹਾਡੇ ਤੇ। ਮਤਲਬ ਮੈਨੂੰ ਖੁਦ ਅੱਜ ਬੜੀ ਮਤਲਬ ਪਹਿਲਾਂ ਪਹਿਲੀ ਵਾਰੀ ਕਿਸੇ ਇਨਸਾਨ ਨਾਲ ਮਿਲ ਕੇ ਮੈਨੂੰ ਚੰਗਾ ਮਹਿਸੂਸ ਹੋ ਰਿਹਾ ਵਾ ਯਾਰ ਕਿ ਐਡਾ ਵੱਡਾ ਮਤਲਬ ਰੁਤਬਾ ਰੱਖਣ ਵਾਲਾ ਇੱਕ ਵੱਡਾ ਜਿਗਰ ਤੇ ਐਡਾ ਪੱਥਰ ਰੱਖਿਆ ਹੋਇਆ ਤੁਸੀਂ, ਪਰ ਫਿਰ ਵੀ ਤੁਹਾਡੇ ਚਿਹਰੇ ਤੇ ਹਾਸਾ ਬਰਕਰਾਰ ਆ, ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਤੁਹਾਡਾ ਹੈਗਾ। ਔਰ ਗਰਾਊਂਡਾਂ ਵਿੱਚ ਆਉਂਦੇ ਹੋ ਤੇ ਜਿਹੜੇ ਕਮੇਟੀ ਵਾਲੇ ਵੀਹ ਪੰਜਾਹ ਸੌ ਪੰਜਾਹ ਸੌ ਦੋ ਸੌ ਵੀਹ ਦੋ ਪੰਜ ਸੱਤ ਸੌ ਬਣਦਾ ਲੈ ਕੇ ਤੁਰ ਜਾਂਦੇ ਹੋ।
ਹਾਂਜੀ ਹਾਂਜੀ।
ਪਰ ਇੱਕ ਚੀਜ਼ ਮੈਂ ਤੁਹਾਡੀ ਇਹ ਵੀ ਦੇਖਿਆ ਕਿ ਤੁਸੀਂ ਕਦੇ ਮਤਲਬ ਗਰਾਊਂਡਾਂ ਦੇ ਵਿੱਚ ਅੜਦੇ ਨਹੀਂ ਹੈਗੇ ਵੀ ਯਾਰ ਮੈਨੂੰ ਹੋਰ ਦੇ ਕੇ ਦਿਓ, ਮੈਨੂੰ ਹੋਰ ਦੇ ਕੇ, ਜਿਹੜਾ ਸ਼ੁਕਰਾਨਾ ਪਰਮਾਤਮਾ ਨੂੰ ਮਿਲ ਗਿਆ ਨਾ ਉਹੀ।
ਨਹੀਂ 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 ਨਹੀਂ, ਬਸ। ਅਤੇ ਮੈਨੂੰ ਜੀ ਲਗਭਗ ਪੱਚੀ ਸਾਲ ਹੋ ਗਏ ਡੰਡ ਮਾਰਦੇ ਨੂੰ, ਕੋਈ ਵੀ ਨਸ਼ਾ ਨਹੀਂ ਅੱਜ ਤੱਕ, ਨਾ ਬੀੜੀ, ਨਾ ਸਿਗਰਟ, ਨਾ ਸ਼ਰਾਬ, ਨਾ ਮੀਟ, ਨਾ ਅੰਡਾ।
ਹੂੰ
ਆਪਣੇ ਘਰੇ ਮੰਦਰ ਹੈ ਬਜਰੰਗ ਬਲੀ, ਉਹਦੀ ਭਗਤੀ ਕਰਦੇ ਹਾਂ ਦੋ ਟਾਈਮ, ਅਤੇ ਸਾਰਿਆਂ ਦਾ ਭਲਾ ਮੰਗਦੇ ਹਾਂ, ਸ਼ੁਕਰਾਨਾ ਮੰਗਦੇ ਹਾਂ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਹੂੰ ਹੂੰ ਮੈਂ ਯਾਰ ਵੀਰੇ ਦੇਖੋ, ਇਸ video ਰਾਹੀਂ ਨਾ ਮੈਂ ਅੱਜ ਤੱਕ ਮੈਂ ਤੁਹਾਡੇ ਸਾਰੇ ਦਰਸ਼ਕ ਵੀ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਆ, ਸੋਲਾਂ ਤੋਂ ਸਤਾਰਾਂ ਹਜ਼ਾਰ ਜਿਹੜਾ ਮੇਰੇ ਸਤਾਰਾਂ ਹਜ਼ਾਰ ਕਰੀਬ ਮੇਰਾ ਜਿਹੜਾ ਫਰੈਂਡ ਮੇਰਾ ਦੇ ਨਾਲ ਸਰਕਲ ਜਿਹੜਾ ਫੇਸਬੁੱਕ ਤੇ ਜੁੜਿਆ। ਮੈਂ ਅੱਜ ਤੱਕ ਆਪਣੇ ਲਈ ਤੁਹਾਡੇ ਤੋਂ ਕਦੇ ਕੁਝ ਨਹੀਂ ਮੰਗਿਆ ਮੇਰੇ ਵੀਰੇ, ਤੇ ਨਾ ਹੀ ਪਰਮਾਤਮਾ ਆਪਾਂ ਤੋਂ ਮੰਗਵਾਵੇ ਵੀ ਪਰਮਾਤਮਾ ਨੂੰ ਕੰਮ ਦੇਈ ਚੱਲੇ ਤੇ ਆਪਣਾ ਰੋਟੀ ਪਾਣੀ ਚੱਲੀ ਜਾਵੇ। ਪਰ ਯਾਰ ਜਿਹੜੇ ਭਰਾ ਦੇ ਐਡਾ ਵੱਡਾ ਰੁਤਬਾ ਲੱਗਿਆ ਹੋਇਆ ਵਾ, ਜਿਹੜਾ ਮਤਲਬ ਐਡਾ ਵੱਡਾ ਮਤਲਬ ਭਰਾ ਨੂੰ ਜ਼ਿੰਮੇਵਾਰੀ ਸ- ਬਣੀ ਹੋਈ ਹੈ ਜਿਹੜੀ ਭਰਾ ਦੇ ਉੱਪਰ, ਅਠਾਰਾਂ ਸਾਲ ਦੀ ਕੁੜੀ ਦਾ ਇਲਾਜ ਕਰਾਉਣਾ, ਫਿਰ ਉਹਦਾ ਵਿਆਹ ਵੀ ਕਰਾਉਣਾ ਵਾ ਨਾ, ਤੇ ਕਿੱਡਾ ਵੱਡਾ। ਚੱਲ ਮੈਂ ਇਹ ਭਰਾ ਦੀ ਜ਼ਰੂਰ ਹੈਲਪ ਕਰਿਓ ਜਿਵੇਂ ਮਰਜ਼ੀ ਕਰ ਸਕਦੇ ਹੋ, ਜਿੰਨੇ ਵੀ ਤੁਹਾਡੀ ਪਾਕਟ ਲਾਓ ਕਰਦੀ ਆ, ਦਸ, ਵੀਹ, ਪੰਜਾਹ, ਸੌ, ਦੋ ਸੌ ਦੇ ਨਾਲ ਜਿਹੜੀ ਕਹਿੰਦੇ ਜ਼ਰੂਰ ਜਿਹੜੀ ਕਹਿੰਦੇ ਇਲਾਜ ਆਪਣਾ ਇਹਦੇ ਭਰਾ ਦੀ ਮਦਦ ਕਰਨੀ ਆ। ਇਹ ਮੈਨੂੰ ਮੈਨੂੰ ਦਿਲੋਂ ਲੱਗਿਆ ਕਿ ਯਾਰ ਭਰਾ ਦੇ ਜਿਹੜਾ ਮੈਸੇਜ, ਭਰਾ ਦਾ ਜਿਹੜਾ ਸੁਨੇਹਾ ਤੁਹਾਡੇ ਤੱਕ ਪਹੁੰਚਾਇਆ ਜਾਵੇ, ਤਾਂ ਮੇਰੇ ਜਿਹੜਾ ਭਰਾ video ਦੇਖਣਗੇ ਉਹ ਸ਼ੇਅਰ ਕਰਿਓ ਤਾਂ ਕਿ ਇਹੋ ਜਿਹੇ ਭਰਾਵਾਂ ਦੀ ਜਿਹੜੀ ਮਦਦ ਕੀਤੀ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਟ ਦਿਓ ਬਸ।